ਕਿਸਾਨਾਂ ਲਈ ਫਸਲਾਂ ਤੇ ਐਮਐਸਪੀ ਦੀ ਗਰੰਟੀ ਸਮੇਤ ਹੋਰ ਮੰਗਾਂ ਨੂੰ ਲੈ ਕੇ ਪਿਛਲੇ 15 ਦਿਨਾਂ ਤੋਂ Punjab ਹਰਿਆਣਾ ਦੇ khanauri border ਉੱਤੇ ਮਰਨ ਵਰਤ ਤੇ ਬੈਠੇ ਕਿਸਾਨ ਲੀਡਰ Jagjit Singh Dhallewal ਦੇ ਹੱਕ ਦੇ ਵਿੱਚ ਉਹਨਾਂ ਦੇ ਪਿੰਡ ਡੱਲੇਵਾਲਾ ਦੇ ਵਿੱਚ ਲੋਕਾਂ ਨੇ ਸਾਂਝੇ ਤੌਰ ਤੇ ਭੁੱਖ ਹੜਤਾਲ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸਾਨ ਲੀਡਰ Jagjit Singh Dhallewal ਦੇ ਜੱਦੀ ਪਿੰਡ ਦੀਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ ਅਤੇ ਕਿਸਾਨ ਆਗੂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਵੀ ਕੀਤੀ ਜਾ ਰਹੀ ਹੈ। ਪਿੰਡ ਡੱਲੇਵਾਲਾ ਦੇ ਸਾਰੇ ਘਰਾਂ ਦੇ ਵਿੱਚ ਅੱਜ ਚੁੱਲ੍ਹਾ ਨਹੀਂ ਬਾਲਿਆ ਗਿਆ ਹੈ ਅਤੇ ਪੂਰਾ ਪਿੰਡ ਗੁਰਦੁਆਰਾ ਸਾਹਿਬ ਦੇ ਬਾਹਰ ਭੁੱਖ ਹੜਤਾਲ ਤੇ ਬੈਠਾ ਹੋਇਆ ਹੈ। ਇਹ ਤਸਵੀਰਾਂ ਵੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਕਿ ਇੱਕ ਕਿਸਾਨ ਲੀਡਰ ਦੇ ਲਈ ਉਸ ਦਾ ਪਿੰਡ ਉਸ ਦੇ ਨਾਲ ਖੜ੍ਹਾ ਹੈ, ਉਸ ਦੇ ਸਾਥ ਦੇ ਵਿੱਚ ਉਸ ਦਾ ਪਿੰਡ ਹੀ ਨਹੀਂ ਪੂਰਾ Punjab ਭੁੱਖ ਹੜਤਾਲ ਕਰ ਰਿਹਾ ਹੈ। ਇਸ ਮੌਕੇ ਪਿੰਡ ਵਾਸੀਆਂ ਤੋਂ ਇਲਾਵਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਅਹੁਦੇਦਾਰ, ਵਰਕਰਾਂ ਸਮੇਤ ਡੱਲੇਵਾਲਾ ਦੇ ਪਰਿਵਾਰਕ ਮੈਂਬਰ ਵੀ ਹਾਜ਼ਰ ਹੋਏ। ਸਾਰਿਆਂ ਨੇ ਸਰਕਾਰ ਦੇ ਰਵੱਈਏ ਦੀ ਸਖਤ ਨਿੰਦਾ ਕੀਤੀ ਹੈ ਤੇ ਨਾਲ ਹੀ ਡੱਲੇਵਾਲ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ।
ਮੈਂ ਸਰਦਾਰ Jagjit Singh Dhallewal, ਉਹਨਾਂ ਦਾ ਬੇਟਾ। ਅਸੀਂ ਅੱਜ ਦਾ ਇਹ ਪ੍ਰੋਗਰਾਮ ਮਤਲਬ ਕਿ ਜੋ ਪਿੰਡ ਡੱਲੇਵਾਲਾ ਦੀ ਸਾਰੀ ਸੰਗਤ ਨੇ, ਬੀਬੀਆਂ ਨੇ ਅਤੇ ਸਾਡੇ ਬਜ਼ੁਰਗਾਂ ਨੇ, ਬੱਚਿਆਂ ਨੇ ਭੁੱਖ ਹੜਤਾਲ ਦਾ ਜਿਹੜਾ ਇਹ ਪ੍ਰੋਗਰਾਮ ਦਿੱਤਾ, ਇਹ ਅਸੀਂ ਮਤਲਬ ਕਿ ਇੱਕ ਸਾਡੇ ਪ੍ਰਧਾਨ ਜੀ ਨੂੰ ਇੱਕ ਤਾਂ ਮੋਰਲ ਸਪੋਰਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਕਿਉਂਕਿ ਜਿਹੜੀ ਇਹ ਸਪੋਰਟ ਹੈ ਮਤਲਬ ਕਿ ਉਹਨਾਂ ਨੂੰ ਇਸ ਟਾਈਮ 'ਤੇ ਸਭ ਤੋਂ ਜ਼ਿਆਦਾ ਮੋਰਲ ਸਪੋਰਟ ਮਤਲਬ ਕਿ ਆਪਾਂ ਦੇ ਸਕਦੇ ਹਾਂ, ਹੈ ਨਾ। ਉਹ ਮੋਰਲ ਸਪੋਰਟ ਦੇਣ ਵਾਸਤੇ ਅਸੀਂ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਮਤਲਬ ਕਿ ਸਾਡੇ ਬਜ਼ੁਰਗ, ਸਾਡੇ ਬੀਬੀਆਂ, ਭੈਣਾਂ, ਬੱਚੇ ਵੀ ਮਤਲਬ ਕਿ ਇਹ ਭੁੱਖ ਹੜਤਾਲ ਦੇ ਵਿੱਚ ਹਿੱਸਾ ਲੈ ਰਹੇ ਆ। ਨਹੀਂ, ਅਸੀਂ ਮਤਲਬ ਕਿ ਅੱਜ ਦਾ ਮਤਲਬ ਕਿ ਜੋ ਜਥੇਬੰਦੀ ਦੀ ਕਾਲ ਸੀਗੀ ਕਿ ਕਿਸੇ ਦਾ ਵੀ ਕੋਈ ਵੀ ਚੁੱਲ੍ਹਾ ਨਹੀਂ ਬਲੂਗਾ, ਅਸੀਂ ਉਸ ਕਾਲ ਨੂੰ ਮਤਲਬ ਕਿ ਆਪਦੀ ਜਥੇਬੰਦੀ ਦੀ ਕਾਲ ਨੂੰ ਹੂਬਹੂ ਇਸੇ ਤਰ੍ਹਾਂ ਹੀ ਲਾਗੂ ਕਰਦਿਆਂ ਹੋਇਆਂ ਆਪਦੇ ਪਿੰਡ ਦੇ ਵਿੱਚ ਸਾਡੇ ਇੱਕ ਵੀ ਅੱਜ ਦਾ ਚੁੱਲ੍ਹਾ ਨਹੀਂ ਬਲਿਆ। ਪਿੰਡ ਵੱਲੋਂ ਮਤਲਬ ਕਿ ਜੇ ਆਪਾਂ ਉਵੇਂ ਦੇਖੀਏ ਤਾਂ ਜੇ ਪਿੰਡ ਉਹਨਾਂ ਦੀ ਪਿੱਠ 'ਤੇ ਖੜ੍ਹਾ ਤਾਂ ਹੀ ਮਤਲਬ ਕਿ ਇਹ ਸਾਰੇ ਬਜ਼ੁਰਗ, ਯਾਨੀ ਕਿ ਅੱਜ ਦੇ ਦਿਨ ਦੇ ਜੇ ਆਪਾਂ ਗੱਲ ਕਰ ਲਈਏ ਤਾਂ ਆਹ 42 ਕਿਸਾਨ ਆ ਜਿਨ੍ਹਾਂ ਨੇ ਮਤਲਬ ਕਿ ਅੱਜ ਆਪਦੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ। ਇਹਦੇ ਵਿੱਚ ਹਜੇ ਇੱਕ ਵੀ ਬੀਬੀ ਦਾ ਨਾਮ ਨਹੀਂ ਅਸੀਂ ਨੋਟ ਕਰ ਰਹੇ, ਨਾ ਹਜੇ ਅਸੀਂ ਬੱਚੇ ਦਾ ਕਿਸੇ ਦਾ ਨਾਮ ਨੋਟ ਕੀਤਾ। ਅਤੇ ਉਹਨਾਂ ਦੀ ਮਤਲਬ ਕਿ ਜੇ ਸਪੋਰਟ 'ਤੇ ਹੈਗੇ ਆ ਤਾਂ ਹੀ ਇਹ ਕਾਲ 'ਤੇ ਉਹਨਾਂ ਨੇ ਆਪਦਾ ਆਪ ਸ਼ੁਰੂ ਕੀਤਾ ਹੈ। ਅਸੀਂ ਆਪਦੇ ਪਿੰਡ ਦੇ ਤਰਫੋਂ ਤਾਂ ਮਤਲਬ ਕਿ ਜੋ ਵੀ ਸਾਨੂੰ ਜਥੇਬੰਦੀ ਦੀ ਅੱਗੋਂ ਤੋਂ ਕਾਲ ਆਊਗੀ, ਅਸੀਂ ਉਸ ਨੂੰ ਤਾਂ ਹੂਬਹੂ ਲਾਗੂ ਕਰਨਾ ਹੀ ਹੈ। ਪਰ ਜੇ ਮਤਲਬ ਕਿ ਅਸੀਂ ਦੇਖਦੇ ਹਾਂ, ਅੱਜ ਦਾ ਤਾਂ ਸਿਰਫ ਇੱਕ ਸੰਕੇਤਕ ਆ ਵੀ ਅਸੀਂ ਇਹ ਵੀ ਕਰ ਸਕਦੇ ਹਾਂ, ਹੈ ਨਾ, ਆਪਦੇ ਪਿੰਡ ਦੀ ਤਰਫੋਂ ਜੋ ਵੀ ਆ ਸਾਨੂੰ ਮਤਲਬ ਕਿ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹਾਂ, ਜੋ ਵੀ ਸਾਨੂੰ ਸਹੀ ਲੱਗੂਗਾ ਅੱਗੇ ਤੋਂ, ਮਤਲਬ ਕਿ ਆਹ ਕਾਲ ਇੱਕ ਸਿਰਫ ਇੱਕ ਇੰਡੀਕੇਸ਼ਨ ਦਿੱਤੀ ਹੈ ਅਸੀਂ, ਇੱਦੋਂ ਅੱਗੇ ਜੋ ਮਤਲਬ ਕਿ ਸਾਨੂੰ ਹਾਰਸ਼ ਕਾਲ ਵੀ ਲੈਣੀਆਂ ਪੈ ਗਈਆਂ ਤਾਂ ਵੀ ਅਸੀਂ ਉਸ ਚੀਜ਼ ਤੋਂ ਅਸੀਂ ਨਹੀਂ ਝਿਜਕਾਂਗੇ। ਸਿਰਫ ਇਹ ਇੱਕ ਦੱਸਣ ਦੀ ਕੋਸ਼ਿਸ਼ ਹੈ ਕਿ ਸਾਡੇ ਬੱਚੇ, ਬਜ਼ੁਰਗ ਅਤੇ ਬੀਬੀਆਂ ਭੈਣਾਂ ਵੀ ਅਸੀਂ ਆਪਦੇ ਸੰਘਰਸ਼ ਦੇ ਰਾਹ 'ਤੇ ਚਲਾ ਸਕਦੇ ਹਾਂ। ਹਾਂ, ਬਸ ਰੀਸੈਂਟਲੀ ਅਸੀਂ ਕੱਲ੍ਹ ਇੱਕ ਜਥਾ ਬੀਬੀਆਂ ਦਾ ਭੇਜਿਆ, ਕੱਲ੍ਹ ਨੂੰ ਸਾਡੇ ਮਤਲਬ ਕਿ ਕਿਸਾਨ ਹੋਰ ਵੀ ਸ਼ਿਫਟ ਦੇ ਵਿੱਚ ਜਾ ਰਹੇ ਨੇ। ਆਉਣ ਵਾਲੇ ਸਮੇਂ 'ਚ ਅਸੀਂ ਮਤਲਬ ਕਿ ਇੱਕ ਤਾਂ ਬੱਸ ਦਾ ਪ੍ਰੋਗਰਾਮ ਦਿੱਤਾ ਹੋਇਆ ਕਿ ਅਸੀਂ ਇੱਕ ਬੱਸ ਲੈ ਕੇ ਜਾ ਰਹੇ ਹਾਂ ਆਪਦੇ ਪਿੰਡ ਪਿੰਡ 'ਚੋਂ, ਅਤੇ ਬਾਕੀ ਜਿਹੜੀਆਂ ਸ਼ਿਫਟਾਂ ਹੈਗੀਆਂ ਉਹ ਹੂਬਹੂ ਉਵੇਂ ਚੱਲਦੀਆਂ ਰਹਿਣਗੀਆਂ।
ਸਾਡੇ ਪ੍ਰਧਾਨ ਜੀ ਨੂੰ ਮਤਲਬ ਕਿ ਹਮਾਇਤ ਲਈ ਪਿੰਡਾਂ ਦੇ ਪਿੰਡਾਂ ਦੇ ਵਿੱਚੋਂ ਜਿਹੜਾ ਅੱਜ ਕੱਲ੍ਹ ਦਾ khanauri border ਦਾ ਭੁੱਖ ਹੜਤਾਲ ਦਾ ਪ੍ਰੋਗਰਾਮ ਦਿੱਤਾ ਗਿਆ ਸੀਗਾ ਕਿ khanauri border ਤੇ ਕਿਤੇ ਵੀ ਚੁੱਲ੍ਹਾ ਨਹੀਂ ਤਪੂਗਾ, ਤਾਂ ਤੁਸੀਂ ਦੇਖਿਆ ਹੋਊਗਾ ਹਾਲਾਤ, khanauri border ਤੇ ਅੱਜ ਕਿਤੇ ਵੀ ਜਿਹੜਾ ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਪਾਈ ਗਈ, ਜਿਹਦੀ ਹਮਾਇਤ ਦੇ ਵਜੋਂ ਪਿੰਡਾਂ ਦੇ ਵਿੱਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ ਕਿ ਅਗਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਕਿਸਾਨਾਂ ਦੀ ਖਾਤਰ ਬੈਠ ਸਕਦਾ ਤਾਂ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਭੁੱਖ ਹੜਤਾਲ ਤੇ ਰਹੀਏ। ਤਾਂ ਅੱਜ ਪਿੰਡ ਡੱਲੇਵਾਲ ਦੇ ਕਿਸਾਨਾਂ, ਮਜ਼ਦੂਰਾਂ ਔਰ ਸਾਡੀਆਂ ਮਾਵਾਂ ਭੈਣਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ, ਜਿਹਦੇ ਵਿੱਚ ਅੱਜ ਕਿਸੇ ਵੀ ਜਿਹੜਾ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਪਾਈ ਗਈ, ਭੁੱਖ ਹੜਤਾਲ ਦੀ ਜਿਹੜੀ ਹਮਾਇਤ ਕੀਤੀ ਗਈ ਆ ਸਾਰੇ ਪਿੰਡ ਦੇ ਵਿੱਚੋਂ।
ਡੱਲੇਵਾਲ ਸਾਹਿਬ ਯਾਨੀ ਕਿ ਮੇਰੇ ਦਾਦਾ ਜੀ ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ। ਨਾਲ ਹਾਂ,
ਸਪੋਰਟ।
ਸਪੋਰਟ 'ਚ ਹਾਂ। ਇੱਥੇ ਮਰਨ ਵਰਤ ਰੱਖਿਆ ਇੱਥੇ।
ਸਰਦਾਰ Jagjit Singh Dhallewal ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਜੀ, ਉਹ ਮਰਨ ਵਰਤ 'ਤੇ ਬੈਠੇ ਹਨ। ਅਸੀਂ ਉਹਨਾਂ ਦੇ ਨੂੰ ਸਹਿਯੋਗ ਦਿੰਦੇ ਹੋਏ ਅੱਜ ਅਸੀਂ ਕਿਸੇ ਨੇ ਵੀ ਪਿੰਡ ਦੇ ਵਿੱਚ ਚੁੱਲ੍ਹਾ ਨਹੀਂ ਬਾਲਿਆ। ਅਸੀਂ ਅੱਜ 10 ਵਜੇ ਤੋਂ ਲੈ ਕੇ 5 ਵਜੇ ਤੱਕ ਅਸੀਂ ਵਰਤ ਰੱਖਿਆ ਹੋਇਆ ਹੈ। ਅੱਗੇ ਤੋਂ ਜਿਸ ਤਰ੍ਹਾਂ ਦਾ ਵੀ ਸਾਨੂੰ ਸੰਕੇਤ ਮਿਲੇਗਾ, ਅਸੀਂ ਉਸੇ ਤਰ੍ਹਾਂ ਹੀ ਕਰਾਂਗੇ। ਜੋ ਵੀ ਸਾਨੂੰ ਵੀ ਸਹਿਯੋਗ ਉਹਨਾਂ ਦਾ ਦੇਣਾ ਪਿਆ, ਅਸੀਂ ਉਹੀ ਕਰਾਂਗੇ। ਜਿਸ ਤਰ੍ਹਾਂ ਸਾਨੂੰ ਭਾਵੇਂ ਪੂਰੇ ਪਰਿਵਾਰਾਂ ਨੂੰ ਘਰ ਖਾਲੀ ਕਰਕੇ ਜਾਣ ਦਾ ਸੁਨੇਹਾ ਵੀ ਮਿਲਦਾ ਹੈ, ਅਸੀਂ ਉੱਥੇ ਪਹੁੰਚਾਂਗੇ। ਜਦੋਂ ਸਾਨੂੰ ਫਸਲਾਂ ਦੀ MSP guarantee ਜਾਂ ਕੋਈ ਰੇਟ ਨਹੀਂ ਮਿਲ ਰਿਹਾ, ਅਸੀਂ ਉਸੇ ਹਿਸਾਬ ਦੇ ਨਾਲ ਹੀ ਅਸੀਂ ਚੱਲਣਾ ਹੈ। ਜੇ ਸਰਕਾਰਾਂ ਸਾਨੂੰ ਇਹ ਸਭ ਕੁਝ ਨਹੀਂ ਕਰਦੀਆਂ, ਅਸੀਂ ਅੱਜ ਵੀ ਮਰੇ ਹਾਂ ਅਤੇ ਕੱਲ੍ਹ ਵੀ, ਫਿਰ ਕਿਉਂ ਨਾ ਅਸੀਂ ਉੱਥੇ ਜਾ ਕੇ ਅਸੀਂ ਸ਼ਹੀਦੀਆਂ ਪਾਈਏ ਅਤੇ ਸਰਕਾਰਾਂ ਨੂੰ ਇਹ ਕਰਨ ਵਾਸਤੇ ਮਜਬੂਰ ਕਰੀਏ ਕਿ ਵੀ ਜਿਹੜਾ ਸਾਡਾ ਹੱਕ ਮਿਲਦਾ ਹੈ, ਮਿਲਣਾ ਚਾਹੀਦਾ ਹੈ, ਸਾਨੂੰ ਹੱਕ ਜ਼ਰੂਰ ਮਿਲੇ।